ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਕੀ ਹਾਲ ਚਾਲ ਆ ਭਰਾਵੋ? ਠੀਕ ਠਾਕ ਹੋ ਸਾਰੇ ਵੀਰ? ਹੋਰ ਜੀ, ਲਓ ਜੀ ਕਰਾਈਏ ਸ਼ੌਂਕ ਬਾਈ। ਨਿਊ ਜੋੜਾ ਲਾਇਆ ਆਪਾਂ ਤੇ ਉਸਤਾਦ ਜੀ ਬਾਈ ਬਿੰਦਰ ਵਾਲੇ ਕਬੂਤਰਾਂ ਚੋਂ ਨਾਰਾ ਬਾਈ ਆ ਬੈਠਾ ਦੇਖੋ, ਦੋ ਛੱਲਿਆਂ ਵਾਲਾ, ਨੀਲਾ ਛੱਲਾ ਤੇ ਸਿਲਵਰ ਦਾ ਛੱਲਾ ਜਿਹਾ ਪਾਇਆ ਹੋਇਆ। ਮਦੀਨ ਆ ਬਾਈ ਗੁਰਦੇਵ ਵਾਲਿਆਂ ਚੋਂ। ਕਰੋ ਬਾਈ ਸ਼ੌਂਕ, ਜਾਨਵਰ ਦੱਸਿਓ ਕਿਵੇਂ ਲੱਗਿਆ ਤੇ ਜੋੜਾ। ਤੇ ਚੈਨਲ ਨੂੰ ਆਪਣੇ ਨੂੰ ਕਰ ਦਿਓ ਜੀ ਸਬਸਕ੍ਰਾਈਬ, ਲਾਈਕ, ਕਮੈਂਟ ਕਰ ਦਿਓ। ਜਿਹੜੇ ਨਵੇਂ ਵੀਰ ਵੀਡੀਓ ਦੇਖ ਰਹੇ ਨੇ, ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਲਾਈਕ ਕਮੈਂਟ ਕਰਿਓ ਕਿ ਹੋਰ ਵੀ ਵੀਡੀਓ ਲੈ ਕੇ ਆਪਾਂ ਤੁਹਾਡੇ ਅੱਗੇ ਹਾਜ਼ਰ ਹੋਈਏ। ਨਵੀਂ ਨਵੀਆਂ ਵੀਡੀਓ ਲੈ ਕੇ ਆਪਾਂ ਆਇਆ ਕਰਾਂਗੇ ਤੁਹਾਡੇ ਸਾਹਮਣੇ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਮੇਰਾ ਭਰਾ, ਲਾਈਕ ਕਮੈਂਟ ਕਰ ਦਿਆ ਕਰੋ। ਇਹ ਨਵਾਂ ਜੋੜਾ ਲਾਇਆ ਜੀ ਆਪਾਂ। ਤੇ ਜਿਹੜੇ ਵੀਰ ਆਪਣੇ ਨਾਲ ਜੁੜਿਆ, ਸਪੋਰਟ ਕਰ ਰਹੇ ਨੇ, ਬਹੁਤ ਬਹੁਤ ਧੰਨਵਾਦ ਕਰਦਾ, ਦਿਲੋਂ ਧੰਨਵਾਦ ਕਰਦਾ ਕਿ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਮੇਰੇ ਵੀਰਾਂ ਨੂੰ, ਉਹਨਾਂ ਨੂੰ ਤੇ ਉਹਨਾਂ ਦੀ ਫੈਮਿਲੀ ਨੂੰ। ਜਿਹੜੇ ਵੀਰ ਆਪਾਂ ਨੂੰ ਸਪੋਰਟ ਕਰ ਰਹੇ ਨੇ, ਬਹੁਤ ਬਹੁਤ ਧੰਨਵਾਦ ਕਰਦਾ ਭਰਾਵਾਂ ਦਾ। ਕਰੋ ਬਾਈ ਸ਼ੌਂਕ। ਲਓ ਜੀ, ਤੁਹਾਨੂੰ ਜਾਨਵਰ ਫੜ ਕੇ ਸ਼ੌਂਕ ਕਰਾਉਂਦੇ ਆ। ਲਓ ਬਾਈ ਜੀ, ਇਹ ਮਦੀਨ ਆ ਬਾਈ ਗੁਰਦੇਵ ਵਾਲਿਆਂ ਚੋਂ। ਲਓ ਜੀ, ਬੰਦ ਜੋੜ ਬਾਈ ਗੁਰਦੇਵ ਵਾਲਿਆਂ ਚੋਂ ਬਾਈ। ਕਰੋ ਚੈੱਕ ਬਾਈ। ਆਪਾਂ ਨਰ ਦਾ ਸ਼ੌਂਕ ਕਰਾਉਂਦੇ ਆ। ਲਓ ਜੀ ਬਾਈ, ਆਹ ਨਾਰਾ ਬਾਈ ਬਾਈ ਬਿੰਦਰ ਵਾਲੇ ਕਬੂਤਰਾਂ ਚੋਂ। ਲਓ ਜੀ, ਇਹਦੇ ਪੰਜੇ ਚੈੱਕ ਕਰ ਲਓ। ਠੀਕ ਹੈ ਜੀ, ਬਾਈ ਬਿੰਦਰ ਵਾਲੇ ਕਬੂਤਰਾਂ ਚੋਂ ਬਾਈ।